ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਹੈ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਨਿਤਿਨ ਦੇ ਫਾਰਮ ਤੇ ਆਏ ਆ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਹੈ, ਪਸ਼ੂ ਵਪਾਰ ਦਾ ਕੰਮ ਆ। ਵੀਰ ਡੇਲੀ ਰੂਟੀਨ ਦੇ ਵਿੱਚ ਕੰਮ ਕਰਦਾ ਆ ਰਿਹਾ ਕਾਫੀ ਲੰਬੇ ਸਮੇਂ ਤੋਂ, ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਆ, ਪ੍ਰੋਵਾਈਡ ਹੋ ਜਾਂਦੇ ਆ ਇਸ ਘਰੋਂ। ਚਾਹੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਚਾਹੇ ਤੁਸੀਂ ਘਰੇ ਆਣ ਕੇ ਤਸੱਲੀ ਕਰਨੀ ਆ। ਦੋਸਤੋ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਜਿਹੜੀ ਆ ਤਸੱਲੀ ਆ ਜ਼ਰੂਰ ਯਕੀਨਨ ਬਣਾ ਲਿਆ ਕਰੋ। ਤੇ ਗੱਭਣ ਪਸ਼ੂ ਜਿਹੜਾ ਕੋਈ ਵੀਰ ਲੈ ਕੇ ਜਾਂਦਾ, ਆਪਣੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਅੱਜ ਟੋਟਲ ਚਾਰ ਕੁ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋ ਮੱਝਾਂ ਝੋਟੀਆਂ ਦਿਖਾਵਾਂਗੇ ਲਾਸਟ ਦੇ ਵਿੱਚ। ਪੂਰੀ ਇਨਫੋਰਮੇਸ਼ਨ ਵੀਰ ਨਿਤਿਨ ਦੇ ਨਾਲ ਪੂਰੀ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਇਸੇ ਤਰ੍ਹਾਂ ਵੈਸੇ ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ, ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਲੈ ਸਕਦੇ ਜੀ। ਅੱਜ ਗਿਆਰਾਂ ਮਾਰਚ, ਸਮਾਂ ਕੋਈ ਸ਼ਾਮ ਦੇ ਦੋਸਤੋ ਪੰਜ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਨਿਤਿਨ ਤੋਂ ਪੂਰੀ ਗੱਲਬਾਤ ਕਰਕੇ। ਨਿਤਿਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਨਿਤਿਨ ਵੀਰੇ, ਹੋਰ ਕਿਵੇਂ ਚੱਲਦੇ ਕੰਮ ਕਾਰ?
ਸਭ ਵਧੀਆ ਚੱਲੀ ਜਾਂਦੇ ਜੀ, ਠੀਕ ਹੈ, ਤੁਸੀਂ ਸੁਣਾਓ?
ਠੀਕ ਹੈ ਜੀ। ਆਹ ਟਿੱਪ ਟਿੱਪ ਵੀ ਹੋ ਗਈ ਹੈ, ਕਣੀਆਂ ਵੀ ਪੈਣ ਲੱਗ ਪਈਆਂ।
ਕਣੀਆਂ ਪੈਣ ਲੱਗ ਪਈਆਂ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਛਾ ਨਿਤਿਨ, ਅੱਜ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਛੇ ਪਸ਼ੂ ਆ,
ਹਾਂਜੀ, ਚਾਰ ਵਹਿੜਾਂ ਦੋ ਝੋਟੀਆਂ।
ਪਸ਼ੂ ਆਲਮੋਸਟ ਮਤਲਬ ਸਾਰੇ ਸੋਏ ਸਵਾਈ ਆ।
ਅ ਇੱਕੋ ਝੋਟੀ ਗੱਭਣ ਆ ਬਸ, ਦੂਜੇ ਸੂਏ ਜਿਹੜੀ ਨੀਲੀ ਦੀ, ਬਾਕੀ ਪੰਜੇ ਸੂਏ।
ਠੀਕ ਹੈ ਜੀ, ਬਾਕੀ ਸਾਰੇ ਪੰਜੇ ਪਸ਼ੂ ਸੋਏ ਆ। ਲਓ ਦੋਸਤੋ, ਇੱਕ ਝੋਟੀ ਗੱਭਣ ਆ ਜਿਹੜੀ ਪਹਿਲਣ ਖਰੇ ਪਹਿਲਣ ਹੀ ਹੋਏਗੀ ਝੋਟੀ ਉਹ, ਦੂਜੇ ਸੂਏ ਝੋਟੀ ਆ, ਠੀਕ ਹੈ।
ਹਾਂ, ਝੋਟੀ ਨਹੀਂ ਦੂਜਣੇ ਗੱਭਣ ਜਿਹੜੀ।
ਤੇ ਬਾਕੀ ਇੱਕ ਜਿਹੜੀ ਮੱਝ ਆ ਉਹ ਸੂਈ ਸਵਾਈ ਆ। ਤੇ ਸ਼ੁਰੂਆਤ ਆਪਾਂ ਕਰ ਲਾਂਗੇ ਵਹਿੜਾਂ ਤੋਂ। ਕੱਲੇ ਕੱਲੇ ਪਸ਼ੂ ਦੀ ਡਿਟੇਲ, ਦੁੱਧ, ਰੇਟ, ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਨਿਤਿਨ ਵੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ ਇਸ ਵੈੜ ਤੋਂ।
ਹਾਂਜੀ, ਇੱਥੋਂ ਕਰ ਲਓ ਜੀ।
ਕੀ ਡਿਟੇਲ ਆ ਵੀਰੇ ਦੀ?
ਇਹ ਪਹਿਲਾ ਸੂਆ ਸੂਈ ਆ।
ਪਹਿਲਣ, ਅੱਜ ਕਿੰਨੇ ਕੁ ਦਿਨਾਂ ਦੀ?
ਹਾਂਜੀ, ਇਹ ਅੱਜ ਦੂਜਾ ਦਿਨ ਹੈ, ਕੱਲ ਸੂਈ ਸਵੇਰੇ।
ਠੀਕ ਹੈ ਜੀ, ਸੂਆ ਪਹਿਲਾ ਹੈ।
ਹਾਂਜੀ, ਪਹਿਲਾ ਸੂਆ, ਚਾਰ ਦੰਦ,
ਲਓ ਦੋਸਤੋ, ਚੌਗੀ ਵੱਛੀ ਆ, ਪਹਿਲਾ ਸੂਆ, ਤੇ ਕੱਲ ਪਰਸੋਂ ਦੀ ਦੱਸਿਆ ਨਾ, ਕੱਲ ਦੀ।
ਕੱਲ ਕੱਲ ਸਵੇਰੇ ਸੂਈ ਆ।
ਬੱਚਾ ਮਗਰ ਕੀ ਆ ਗਿਆ?
ਬੱਚਾ ਆ ਗਿਆ।
ਲਓ ਦੋਸਤੋ, ਨਾੜੂ ਤੇ ਬੱਚਾ ਆ। ਬੱਚਾ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ, ਠੀਕ ਆ ਜੀ। ਬੱਚਾ ਮਗਰ ਆ, ਨਾੜੂ ਤੇ ਬੱਚਾ, ਠੀਕ ਆ ਜੀ। ਵੱਛੀ ਪਹਿਲਾ ਸੂਆ, ਮੂੰਹ ਦੰਦੀ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਬਾਕੀ ਅਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਨਿਤਿਨ, ਹੁਣ ਬੌਲੇ ਤੇ ਆ ਵੀਰ, ਦੋ ਕੁ ਡੰਗ ਹੋ ਗਈ ਆ ਚਵਾਈ,
ਹਾਂਜੀ, ਦੋ ਡੰਗ ਆ, ਤਿੰਨ ਡੰਗ ਚੋਲੀ ਅੱਜ।
ਤੇ ਕੀ ਸਮਾਚਾਰ, ਕੀ ਸਥਿਤੀ ਆ ਬੌਲੇ ਦੀ?
ਇਹ ਥੱਲੇ ਕੋਈ ਨੌ ਤੋਂ ਦਸ ਕਿਲੋ ਬੋਲਾ ਵੀ। ਪਹਿਲੀ ਚਵਾਈ ਦੇ ਥੱਲੇ ਡੋਕੇ ਛੱਡਦੇ ਆ ਤੇ ਦੂਜੀ ਚਵਾਈ ਬਿਲਕੁਲ ਸਾਫ਼ ਕਰਤੀ ਆ।
ਆ ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇ ਡੋਕੇ ਡੋਕੇ ਡੁਕੇ ਵੀ ਨਹੀਂ ਛੱਡੇ ਮਾੜੇ ਜਿਹੇ ਵੀ, ਬਿਲਕੁਲ ਸਾਫ਼ ਆ, ਕੋਈ ਬੂੰਦ ਵੀ ਨਹੀਂ ਰਹਿਣ ਦਿੱਤੀ ਥੱਲੇ ਇੱਕ।
ਠੀਕ ਹੈ ਜੀ। ਲਓ ਦੋਸਤੋ, ਬੌਲੇ ਤੇ ਕੋਈ ਵੀਰ ਆ ਕੇ ਆਪਣੀ ਚੁਵਾਈ ਕਰ ਸਕਦਾ, ਤਸੱਲੀ ਕਰ ਸਕਦਾ, ਠੀਕ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਜ਼ਰੂਰ ਆਪਾਂ ਨੇੜੇ ਤੋਂ ਦਿਖਾ ਦਈਏ, ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ।
ਥਣ ਪੂਰਾ ਮੁੱਠੀ ਵਾਲਾ, ਕੋਈ ਇਹ ਨਾ ਗਿਣਿਆ ਵੀ ਛੋਟਾ ਪੈਨਸਲ ਥਾਣਿਆ ਜਾਂ ਕਿੱਦਾਂ ਵੀ ਆਹ ਪਸਮੀ ਤਾਂ ਪਾਣੀ ਪੂਣੀ ਮਾਰਿਆ ਥੱਲੇ ਉਹਨੇ।
ਹੂੰ ਠੀਕ ਹੈ ਜੀ। ਆ ਲਾ
ਹਾਂਜੀ,
ਠੀਕ ਹੈ। ਸੋ ਹੱਥੀ ਚਵਾਈ ਵਾਲਾ ਦੋਸਤੋ ਥਣ ਆ, ਜਿੱਦਾਂ ਕਿ ਪਹਿਲਾ ਸੂਆ ਬੱਚੀ ਸੂਈ ਹੈ, ਚੌਗੀ ਹਨਾ।
ਹਾਂਜੀ, ਚਾਰ ਦੰਦ ਆ।
ਠੀਕ ਹੈ, ਲੈ ਵੀਰ ਨਿਤਿਨ।
ਬਾਕੀ ਠੰਡੀ ਠੁੰਡੀ ਆ, ਜਿੱਦਾਂ ਮਰਜ਼ੀ ਕੋਈ ਬਹਿ ਜੇ।
ਹਾਂ, ਲਓ ਦੋਸਤੋ, ਬੱਚੀ ਪਿਆਰੀ ਆ। ਕੋਈ ਵੀਰ ਪਹਿਲਾਂ ਬੱਚੀ ਲੱਭ ਰਿਹਾ ਤਾਂ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ, ਪਹਿਲਾ ਸੂਆ।
ਬਾਕੀ ਬਰੀਡ ਬਰੂਡ ਵੀ ਚੰਗੀ ਆ ਬੱਚੀ ਦੀ, ਛੋਟਾ ਮੂੰਹ ਤੇ ਛੋਟਾ ਜਿਹਾ ਕੰਨ,
ਹਾਂਜੀ ਹਾਂਜੀ, ਆਹ ਲਓ ਜੀ। ਠੀਕ ਆ, ਕੰਪੈਕਟ ਜਿਹਾ ਆਰਡਰ ਆ ਦੋਸਤੋ, ਫਿਕਸ ਆਰਡਰ ਦੇ ਵਿੱਚ ਆ, ਕਸਮੇ ਲੇਵੇ ਦੇ ਵਿੱਚ ਆ, ਠੀਕ ਆ। ਸੋ ਥਣ ਦੀ ਪਹਿਲਾਂ ਮੈਂ ਸਾਈਜ਼ ਦੱਸਤਾ ਵੀ ਮੁੱਠੀ ਥਣ ਆ ਦੋਸਤੋ, ਹੱਥੀ ਚਵਾਈ ਦਾ ਥਣ, ਠੀਕ ਆ।
ਪੂਰਾ ਮੁੱਠੀ ਥਣ ਆ।
ਤੇ
ਕੋਈ ਇਹ ਵੀ ਨਾ ਮੰਨੇ ਵੀ ਬਿਲਕੁਲ ਛੋਟਾ ਆ, ਪੂਰਾ ਮੋਟ 'ਚ ਹੀ ਆਉਂਦਾ ਥਣ ਪੂਰਾ।
ਬਿਲਕੁਲ। ਹੂੰ,
ਉਹ ਸੰਧੂ ਸਾਹਿਬ ਬੱਚੀ ਸਹੀ ਪੰਦਰਾਂ ਸੋਲਾਂ ਕਿਲੋ ਵਧੀਆ ਦੁੱਧ ਭਰੀ ਜਾਊਗੀ ਜੇ ਸੇਵਾ ਕੋਈ ਚੰਗੀ ਕਰੂਗੀ, ਕਿਉਂਕਿ ਬਰੀਡ ਵਾਲੀ ਆ, ਦੋਗਲੀ ਦੇ ਦੋਗਲੀ ਤਾਂ ਹੈਗੀ ਹੈ, ਤੇ ਲੇਵਾ ਵੀ ਇਦਾਂ ਹੀ ਰਹਿਣਾ ਹਮੇਸ਼ਾ ਹੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਬਿਲਕੁਲ। ਹੂੰ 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 ਤੇ ਨਿਤਿਨ ਮੁੱਲ ਕੀ ਭਰਾ ਕਰਦਾ ਇਹਦਾ?
ਮੁੱਲ ਸੰਧੂ ਸਾਹਿਬ ਅੱਜ ਆਪਾਂ ਮੁੱਲ ਕਰਾਂਗੇ ਛੋਟੇ ਛੋਟੇ ਜਿਹੇ, ਸਿਰਫ ਛੋਟ ਹੀ ਕਰਾਂਗੇ।
ਹਾਂ ਬੱਦੇ, ਬਿਲਕੁਲ ਬਿਲਕੁਲ।
ਤਿੰਨਾਂ ਦੇ ਮੁੱਲ ਇੱਕੋ ਜਿਹੇ ਹੋਣਗੇ ਤੇ ਇੱਕ ਥੋੜਾ ਜਿਹਾ ਵੱਖਰਾ ਹੋਊਗਾ।
ਹਾਂ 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 ਹਾਂ,
ਇਹਦਾ ਮੁੱਲ ਸੰਧੂ ਸਾਹਿਬ ਸੱਠ ਹਜ਼ਾਰ ਰੁਪਏ ਕਰਦੇ ਆ, ਸਤਵੰਜਾ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ, ਇਹਦੇ ਵਿੱਚੋਂ ਆਏ ਗਏ ਤਾਂ ਮਾਨ ਮਾਨਤਾਨ ਕਰਦਾ ਸਤਵੰਜਾ ਦੀ।
ਅੱਛਾ ਜੀ, ਸਤਵੰਜਾ ਦੀ। ਠੀਕ ਹੈ ਠੀਕ ਹੈ ਠੀਕ ਹੈ
ਹਾਂਜੀ, ਬਾਕੀ ਵੈਸੇ ਦੁੱਧ ਸੋਲਾਂ ਸਤਾਰਾਂ ਕਿਲੋ ਵਧੀਆ ਭਰੂਗੀ।
ਠੀਕ ਹੈ। ਅਸੂ ਤੇ ਥੋੜਾ ਜਿਹਾ ਜ਼ਖਮ ਜਿਹਾ ਲੱਗਦਾ ਨਿਤਿਨ
ਹਾਂਜੀ, ਉਹ ਬੱਚਾ ਵੇਖੋ ਕਿੱਡਾ ਤਕੜਾ ਜੀ।
ਆ, ਬੱਚਾ ਪਲਿਆ ਆਇਆ ਹਨਾ।
ਹਾਂਜੀ, ਇੱਧਰ ਵਿਖਾਓ ਬੱਚਾ, ਵਿਖਾਓ ਕਿੱਡਾ ਤਕੜਾ ਪਹਿਲਾਂ।
ਤੇ ਆਹ ਲਓ ਜੀ, ਸੋ ਬੱਚਾ ਦੋਸਤੋ ਪਹਿਲਾਂ ਸੂਈ ਸੀ, ਠੀਕ ਆ ਜੀ। ਕਈ ਵਾਰ ਵੱਡਾ ਸੀਮਨ ਕਈ ਵਾਰ ਰਖਵਾ ਦਿੰਦੇ ਆ, ਤੇ ਉਹ ਹਿਸਾਬ ਨਾਲ ਬੱਚਾ ਵੇਖੋ ਤੁਸੀਂ, ਪਲਿਆ ਪਲਾਇਆ ਚੰਗਾ ਦਿੱਤਾ ਨਾੜੂ ਬੱਚੇ ਦੇ ਨਾਲ।
ਇੱਧਰ ਦੇਖੋ, ਹੁਣ ਹਿਸਾਬ ਨਾਲ ਦੋ ਮਹੀਨਿਆਂ ਨੂੰ ਗਾਂ ਜਿੱਡਾ ਬੱਚਾ ਹੋਣਾ ਇਹ ਵੀ।
ਬਿਲਕੁਲ ਜੀ। ਅੱਛਾ ਨਿਤਿਨ, ਅੱਗੇ ਸੈਕਿੰਡ ਨੰਬਰ ਤੇ ਵੀਰ ਜਿਹੜੀ ਆਹ ਬੈੜ ਆਪਣੇ ਕੋਲ ਆ।
ਇਹ ਵੀ ਸੰਧੂ ਸਾਹਿਬ ਕੱਲ ਸਵੇਰੇ ਸੂਈ ਆ ਤੇ ਕੱਲ ਦੁਪਹਿਰੀ ਆਪਣੇ ਕੋਲ ਆਈ ਆ।
ਠੀਕ ਹੈ ਜੀ, ਠੀਕ ਆ ਵੀਰ।
ਇਹਦੇ ਡੋਕੇ ਡੂਕੇ ਛੱਡੇ ਜੇ ਮਾੜੇ ਮੋਟੇ ਉੱਨੀ ਇੱਕੀ, ਵੀ ਕੋਈ ਜ਼ਿਆਦਾ ਨਾ ਆਖੇ।
ਹਾਂ ਹਾਂ ਹਾਂ,
ਬੋਲਾ ਥੱਲੇ ਸੋਲਾਂ ਤੋਂ ਸਤਾਰਾਂ ਕਿਲੋ ਹੋਊਗਾ।
ਆਹ ਤੇ ਦੂਜਾ ਤੀਜਾ ਦੇਣਾ।
ਅੱਜ ਦੂਜਾ ਦਿਨ ਆ।
ਠੀਕ ਹੈ ਠੀਕ ਹੈ, ਸੋਲਾਂ ਸਤਾਰਾਂ ਕਿਲੋ ਬੌਲਾ ਹੈ।
ਹਾਂਜੀ, ਇਹ ਸੋਲਾਂ ਸਤਾਰਾਂ ਕਿਲੋ ਬੋਲਾ ਉਹਨਾਂ ਹੀ ਜ਼ਬਾਨ ਸੋਲਾਂ ਕਿਲੋ ਮੰਨ ਕੇ ਚੱਲੋ ਵੀ ਹੈਗਾ।
ਠੀਕ ਹੈ। ਅੱਛਾ, ਮਗਰ ਵੀ ਬੱਚਾ।
ਮਗਰ ਬੱਚਾ ਬਹੁਤ ਮਾੜਾ ਸੀ ਮੰਦਾ ਬੱਚਾ ਆ।
ਲੋ ਵੀ ਦੋਸਤੋ, ਮਗਰ ਬੱਚਾ ਅਰਮਾਡਾ ਦੇ ਸੀਮਨ ਦਾ। ਅਸੀਂ ਪਹਿਲਾਂ ਗੱਲਾਂ ਕਰਦੇ ਸੀ ਵੀ ਬੱਚਾ ਮੇਲ ਕਾਫ ਆ ਗਿਆ।
ਆ ਪਤਾ ਵੇਖੋ ਇਸੇ ਤੇ ਕਿੱਥੇ ਆ ਕੇ ਬਣਿਆ।
ਹੂੰ, ਲਓ ਜੀ, ਠੀਕ ਆ। ਸੋ ਬੱਚਾ ਕਾਫੀ ਸੋਹਣਾ, ਅਰਮਾਡਾ ਸੀਮਨ ਦਾ ਦੋਸਤੋ ਇਹ ਬੱਚਾ ਮੇਲ ਕਾਫ ਆ ਗਿਆ ਇਸ ਵੈੜ ਦੇ ਮਗਰ। ਤੇ ਦੂਜਾ ਸੂਆ ਸੂਈ ਆ, ਹੁਣ ਪੰਦਰਾਂ ਸੋਲਾਂ ਕਿਲੋ ਕੋਈ ਬੌਲਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ।
ਇਹਦੇ ਥੱਲੇ ਇਹਨਾਂ ਮਤਲਬ ਵੀਹ ਇੱਕੀ ਕਿਲੋ ਪਹਿਲਾਂ ਥੱਲੇ ਚੋਇਆ, ਐਰਕੀ ਚੌਵੀ ਪੱਚੀ ਕਿਲੋ ਖੁੱਲੀ ਚਵਾਉਣ ਵਾਲੀ ਵਹਿੜ ਆ। ਬਾਕੀ ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ ਆ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਥਣ ਭਾਂਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ। ਆਰਡਰ ਆਰਡਰ ਦੀ ਕੁਆਲਿਟੀ ਵੇਖੋ, ਅਗਾਂਹ ਨੂੰ ਤੇ ਪਛਾਣ ਓਨਾ ਹੀ ਕਰਮਾਂ ਵਾਲੀ ਵਾਲੀ ਬੈਠੀ ਆ। ਹੁਣ ਵੈਸੇ ਟਾਈਮ ਵੀ ਜਿਹੜਾ ਬਿਲਕੁਲ ਚਵਾਈ ਦਾ ਹੋ ਗਿਆ, ਠੀਕ ਆ, ਸ਼ਾਮ ਦੀ ਚਵਾਈ ਦਾ ਵੈਸੇ ਸਮਾਂ ਹੋ ਗਿਆ, ਠੀਕ ਆ। ਤੇ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਤੇ ਰੰਗ ਪ੍ਰਿੰਟ ਬਿਲਕੁਲ ਉਸੇ ਤਰ੍ਹਾਂ ਹੀ, ਠੀਕ ਆ ਜੀ। ਐਚ ਐਫ ਬਰੀਡ ਦੇ ਵਿੱਚ ਇਹ ਕ੍ਰੋਸ, ਵੈਸੇ ਥੋੜੀ ਬਹੁਤੀ ਕ੍ਰੋਸ ਵੀ ਹੈਗੀ ਐਚ ਐਫ ਕ੍ਰੋਸ।
ਬਿਲਕੁਲ ਸੰਧੂ ਸਾਹਿਬ ਮੰਨ ਕੇ ਚੱਲੋ ਵੀ ਪੰਦਰਾਂ ਵੀਹ ਪਰਸੈਂਟ ਕ੍ਰੋਸ ਚ ਹੈਗੀ ਆ ਵਹਿੜ।
ਹਾਂਜੀ ਹਾਂਜੀ, ਲਿਆਓ ਜੀ, ਠੀਕ ਆ। ਸੋ ਬੂਥੀ ਬਾਥੀ ਬਹੁਤ ਸੋਹਣੀ ਦੋਸਤੋ, ਫੇਸ ਫੂਸ ਕਾਫੀ ਸੋਹਣਾ, ਛੋਟਾ ਜਿਹਾ ਫੇਸ ਆ, ਛੋਟੇ ਜਿਹੇ ਕੰਨ, ਸਰੀਰਕ ਢਾਂਚਾ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ, ਪਰ ਆਰਡਰ ਦੀ ਕੁਆਲਿਟੀ ਵੇਖੋ ਸੋਹਣੀ ਆ, ਕਮਾਲ ਦੀ ਆ।
ਅਡਰ ਵੱਡੀਆਂ ਵਹਿੜਾਂ ਵਾਂਗੂ ਆ ਜੀ।
ਹਾਂ, ਠੀਕ ਆ। ਹੁਣ ਜਿਹੜੀ ਆ ਬੌਲੇ ਦੀ ਸਥਿਤੀ ਦੋਸਤੋ ਸੋਲਾਂ ਪੰਦਰਾਂ ਸੋਲਾਂ ਤੇ ਚੱਲ ਰਿਹਾ, ਤੇ ਬਾਕੀ ਅੱਗੇ ਚੰਗੀ ਕਾਰਗੁਜ਼ਾਰੀ ਦੋਸਤੋ ਕਰ ਜੂ ਕਰਮ ਵਾਲੀ, ਚੰਗੀ ਸੇਵਾ ਕੋਈ ਵੀਰ ਕਰ ਗਿਆ ਤੇ ਸੋਹਣੀ ਕਾਰਗੁਜ਼ਾਰੀ ਰਹੂਗੀ।
ਉਹ ਤਾਂ ਚੌਵੀ ਪੰਜੀ ਕਿਲੋ ਸੰਧੂ ਸਾਹਿਬ ਵਧੀਆ ਭਰਾ ਨਾ ਇਹਨੇ।
ਹਾਂਜੀ ਹਾਂਜੀ,
ਬਾਕੀ ਇਹਦੀ ਜੇਰ ਜੂਰ ਦੀ ਸਹੀ ਗਰੰਟੀ ਹੋਊਗੀ ਫੁੱਲ।
ਠੀਕ ਹੈ ਭਰਾ।
ਹਾਂਜੀ
ਲਓ ਜੀ ਨਿਤਿਨ ਵੀਰੇ, ਜਿਹੜੀ ਜੇਰ ਜੂਰ ਪ੍ਰੋਪਰ ਆਪਣੇ ਇਸ ਫਾਰਮ ਤੇ ਪਈ ਹੁੰਦੀ, ਉਹਨੂੰ ਉਸ ਤਰੀਕੇ ਨਾਲ ਦੱਸ ਦਿਆ ਕਰੋ ਵੀ ਇੱਥੇ ਆਪਣੇ ਫਾਰਮ ਤੇ ਆਪਾਂ ਕੀ ਵੇਖਿਆ।
ਸੰਧੂ ਸਾਹਿਬ, ਜਿਹੜੀ ਜਿਹੜਾ ਜਾਨਵਰ ਤੇ ਆਪਣੇ ਘਰੇ ਸੋਇਆ ਹੋਊਗਾ ਉਹਦੀ ਆਪਣੀ ਫੁੱਲ ਗਰੰਟੀ ਹੋਊਗੀ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ ਜੀ। ਲਓ ਵੀ, ਸੋ ਮਗਰ ਇਹਦੇ ਵੀ ਦੋਸਤੋ ਬੱਚਾ, ਠੀਕ ਆ ਜੀ, ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਦੋਨਾਂ ਸੈਕਿੰਡ ਫਸਟ ਸੈਕਿੰਡ ਵਾਲੀ ਬੈੜ ਦੇ ਥੱਲੇ ਬੱਚਾ।
ਚੰਗੀ ਸੇਵਾ ਕਰ ਲੂ, ਦੁੱਧ ਪੰਜੀ ਕਿਲੋ ਵਧੀਆ ਪਾਊਗੀ। ਸੋਲਾਂ ਬੋੜਾ ਦੀ ਸਟਾਰਟਿੰਗ ਚੰਗੀ ਆ, ਸੋਲਾਂ ਕਿਲੋ ਮੰਨ ਕੇ ਚੱਲੋ ਵੀ ਇੰਨਾ ਬੋੜਾ ਥੱਲੇ ਵੱਧ ਵੀ ਹੋ ਸਕਦਾ, ਪਰ ਹੈਗਾ ਬੋੜਾ।
ਠੀਕ ਹੈ ਜੀ, ਠੀਕ ਹੈ ਭਰਾ। ਹੂੰ ਹੂੰ
ਆਪਾਂ ਸਾਫ ਸੂਫ ਨਹੀਂ ਕੀਤੀ ਚੰਗੀ ਤਰ੍ਹਾਂ, ਡੋਕੇ ਡੋਕੇ ਛੱਡੇ ਆ। ਕੀ ਇਹ ਵੀ ਸੱਜਣ ਮਿੱਤਰ ਕਿਸੇ ਵੇਲੇ ਕਹਿ ਦਿੰਦਾ ਵੀ ਸਾਫ ਹੈ ਕਿ ਨਹੀਂ ਸਾਫ, ਭਾਲ ਨਹੀਂ ਗਈ ਮਾਸਾ ਵੀ।
ਹੂੰ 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 ਬਿਲਕੁਲ।
ਹਾਂਜੀ, ਮੁੱਲ ਸੰਧੂ ਅੱਸੀ ਪਚਾਸੀ ਕੋਈ ਨਹੀਂ ਕਰਨਾ, ਪਝੱਤਰ ਹਜ਼ਾਰ ਦੇ ਵਿੱਚ ਲੈ ਦੇ ਕਰ ਦਈਏ ਉਹਨਾਂ ਨਾਲ।
ਤੇ ਨਿਤਿਨ ਮੁੱਲ ਇਹਦਾ ਕੀ ਕਰਦਾ ਵੀਰ? ਹਾਂ, ਪਝੱਤਰ ਜੀ।
ਹਾਂਜੀ ਤਾਂ ਸੰਧੂ ਸਾਹਿਬ ਬਹੱਤਰ ਹਜ਼ਾਰ ਦੀ ਵੈਟ ਤੇ ਵਿੱਚੋਂ ਆਏ ਗਏ ਦਾ ਮਾਨਦਾਨ ਕਰ ਦਾਂਗੇ ਜੋ ਵੀ ਹੋਊਗਾ।
ਠੀਕ ਹੈ ਜੀ।
ਹਾਂਜੀ
ਲਓ ਵੀ ਬਹੱਤਰ ਹਜ਼ਾਰ ਦੀ ਦੋਸਤੋ ਲਾਸਟ ਵੀਰਾਂ ਦਾ ਵੀ ਲੈਣ ਦੇਣ ਜਿਹੜਾ ਕਰ ਲਾਂਗੇ। ਮਗਰ ਬੱਚਾ ਆਹ ਮੇਲ ਕਾਫ ਜੀ। ਸੋ ਆਪਦੀ ਪੂਰੀ ਤਸੱਲੀ ਦੇ ਨਾਲ ਇੱਕ ਵਾਰੀ ਵੀਡੀਓ ਮੇਰਾ ਵੀਰ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੁੰਦਾ ਉਹਦੀ ਪੂਰੀ ਵਿਸ਼ੇਸ਼ ਤੌਰ ਤੇ ਜਿੰਨੀ ਡਿਟੇਲ ਤੁਹਾਨੂੰ ਮਿਲਣੀ ਚਾਹੀਦੀ ਹੈ ਉਹ ਮਿਲ ਜਾਂਦੀ ਹੈ, ਉਹਨੂੰ ਤੰਗੀ ਚੰਗੀ ਤਰ੍ਹਾਂ ਸੁਣ ਜ਼ਰੂਰ ਲਿਆ ਕਰੋ।
ਹਾਂਜੀ
ਤੇ ਅੱਛਾ ਨਿਤਿਨ, ਅੱਗੇ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਆ।
ਇਹ ਸੰਧੂ ਸਾਹਿਬ ਦੂਜਾ ਸੂਆ ਵੀ, ਦੂਜੇ ਸੂਏ ਸੂਈ ਆ, ਵੱਛੀ ਮਗਰ ਆ, ਕੋਈ ਦਸ ਦਸ ਕੁ ਦਿਨ ਦੇ ਸੂਆ ਕੋਈ ਹੇੜ ਗੇੜ ਸੂਈ ਇੱਥੇ ਦਾ।
ਹਾਂ ਹਾਂ ਹਾਂ, ਦਸਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਦਸਾਂ ਦੀ ਗੱਲ, ਪੰਦਰਾਂ ਦੀ ਗੱਲ, ਜਿੰਨੇ ਮਰਜ਼ੀ ਗਿਣ ਲੈ ਕੋਈ ਅਗਲਾ।
ਠੀਕ ਹੈ ਜੀ।
ਹਾਂਜੀ, ਵੱਛੀ ਮਗਰ ਆ,
ਲਓ ਦੋਸਤੋ, ਦਸਾਂ ਤੋਂ ਪੰਦਰਾਂ ਕੁ ਦਿਨਾਂ ਦੀ ਸੂਈ ਆ, ਸੂਆ ਦਸਾਂ ਪੰਦਰਾਂ ਕੁ ਦਿਨਾਂ ਦਾ। ਇਹ ਵੀ ਹੈ ਦੂਜੇ ਹੀ ਹੈ, ਸੈਕਿੰਡ ਹੀ।
ਇਹ ਦੂਜਣ ਆ,
ਲਓ ਜੀ, ਦੂਜਾ ਸੂਆ ਦੋਸਤੋ, ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ ਨੇ, ਠੀਕ ਆ। ਤੇ ਦਸਾਂ ਤੋਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਮੰਨ ਲਿਓ। ਵੱਛੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ।
ਆਹ ਵੱਛੀ ਇਸੇ ਦੀ ਆ।
ਆਹ ਵੇਖੋ ਜੀ, ਠੀਕ ਆ ਜੀ, ਬਰਾਊਨ ਡੱਬੀ ਜੀ ਆ, ਆਹ ਵੇਖ ਸਕਦੇ ਤੁਸੀਂ, ਆਹ ਮਗਰ ਵੱਛੀ ਆ। ਤੇ ਨਿਤਿਨ ਹੁਣ ਦੂਜਾ ਸੂਆ, ਪੰਦਰਾਂ ਦਿਨਾਂ ਦੀ ਸੂਈ ਆ, ਦੁੱਧ ਕੀ ਆ ਥੱਲੇ?
ਦੁੱਧ ਆ ਲੋ ਇਹਦਾ ਕੰਮ। ਦੁੱਧ ਕੋਈ ਸੰਧੂ ਸਾਹਿਬ ਇਹ ਥੱਲੇ ਹੋਊਗਾ ਕੋਈ ਚੌਦਾਂ ਕੁ ਕਿਲੋ ਦੇ ਕਰੀਬ ਹੋਊਗਾ। ਇਹ ਆਪਣੇ ਕੱਲ੍ਹ ਹੀ ਆਈਆਂ, ਜੋੜਾ ਹੀ ਆਇਆ ਇੱਕੋ ਹੀ।
ਚੌਦਾਂ ਕਿਲੋ। ਠੀਕ ਹੈ ਜੀ।
ਹਾਂਜੀ, ਤੇਰਾਂ ਚੌਦਾਂ ਤੇਰਾਂ ਚੌਦਾਂ ਇੱਥੇ ਆਪਣੇ ਕੋਲ ਬਿਲਕੁਲ ਤਿਆਰ ਆ, ਪਚਵਾਈਆਂ ਦੋ ਕੀਤੀਆਂ, ਬਿਲਕੁਲ ਤੇਰਾਂ ਚੌਦਾਂ ਕਿਲੋ ਬਿਲਕੁਲ ਚਵਾ ਦੇਵਾਂਗੇ ਆਪਾਂ।
ਲਓ ਦੋਸਤੋ, ਚੌਦਾਂ ਕਿਲੋ ਨੈਟ ਜਿਹੜਾ ਬਿਲਕੁਲ ਹਾਜ਼ਰ ਆਪਾਂ ਚਵਾ ਦਈਏ। ਲਓ ਜੀ, ਤੇਰਾਂ ਚੌਦਾਂ ਕਿਲੋ ਤੇ ਦੋਸਤੋ ਚੱਲ ਰਹੀ ਹੈ, ਕੋਈ ਦਸਾਂ ਤੋਂ ਪੰਦਰਾਂ ਦਿਨਾਂ ਦਾ ਸੂਆ। ਆਹ ਵੇਖੋ ਥਣ ਥੁਣ ਦੀ ਇੱਕ ਵਾਰੀ ਤੁਸੀਂ ਸਾਈਜ਼, ਠੀਕ ਆ। ਤੇ ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਸਾਹਮਣੇ ਖੜਾ ਤੁਹਾਨੂੰ ਦਿਖਾ ਦਿੱਤਾ ਦੋਸਤੋ। ਵੈਸੇ ਆ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ, ਇੱਕ ਵਾਰੀ ਚੰਗੀ ਤਰ੍ਹਾਂ ਜ਼ਰੂਰ ਦੇਖ ਲਓ। ਆਹ ਵੱਛੀ ਇਸ ਵੈੜ ਦੇ ਮਗਰ ਆ, ਠੀਕ ਆ ਜੀ। ਸੋ ਦੂਜਾ ਸੂਆ, ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ ਤੇ ਸਰੀਰਕ ਢਾਂਚਾ ਜਿਹੜਾ ਇਸ ਵੈੜ ਦਾ ਵੀ ਚੰਗਾ, ਠੀਕ ਆ ਜੀ, ਵੱਡਾ ਮੀਡੀਅਮ ਤੋਂ ਉੱਚੀ ਆ। ਪਲੱਸ ਪੁਆਇੰਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਵਿਚਲਾ ਸਾਈਜ਼ ਆ ਉਹਦੇ ਤੋਂ ਪਲੱਸ ਪੁਆਇੰਟ ਦੇ ਵਿੱਚ ਇਹਦੀ ਹਾਈਟ ਆ। ਆ ਲਓ,
ਬਾਕੀ ਇਹ ਨਹੀਂ ਲੱਤ ਛੜਾ ਵਾਲੀ ਨਹੀਂ ਹੈਗੀ, ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ ਇਹਨੂੰ, ਜਿੱਦਾਂ ਮਰਜ਼ੀ ਕੋਈ ਬਹਿ ਜੇ।
ਹੂੰ ਹੂੰ ਆ ਲਓ ਜੀ। ਠੀਕ ਹੈ ਜੀ। ਤੇ ਥਣ ਜਿਹੜਾ ਦੋਸਤੋ ਪੂਰੀ ਚੁਬਾਈ ਵਾਲਾ ਲੱਗਾ ਆ। ਇੱਕ ਵਾਰੀ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਬੈਕ ਸਾਈਡ ਤੋਂ ਤੇ ਆਲ ਰਾਊਂਡ ਤੋਂ ਆਪਾਂ ਇੱਕ ਵਾਰੀ ਚੈੱਕ ਕਰਵਾ ਦਿੰਨੇ ਆ। ਆਹ ਦੇਖੋ, ਨਹੀਂ ਤਾਂ ਇੱਕ ਪਾਸਾ ਜਿਹਾ ਮਾੜਾ ਭਾਰਾ ਜਿਹਾ ਕੋਈ ਭਲਾ ਭੁਲਾ ਦੇ ਵਿੱਚ ਮਾੜਾ ਮੋਟਾ ਹੋ ਸਕਦਾ ਕਿ ਵੈਸੇ ਹੀ?
ਹੋ ਸਕਦਾ ਸਾਨੂੰ ਆ ਭਲ ਭੁਲੀ ਹੋਣੀ ਆ, ਬਾਕੀ ਹੋਰ ਤਾਂ ਗੱਲ ਕੋਈ ਨਹੀਂ।
ਹਾਂ ਹਾਂ ਬਾਕੀ ਚੋਣ ਚਾਣ ਬਰਾਬਰ ਹੈ।
ਹਾਂਜੀ ਬਰਾਬਰ ਹੈ। ਆਪਾਂ ਚੋਈਆਂ ਦੋ ਕੀਤੀਆਂ ਹੋਈਆਂ ਜੀ, ਕੱਲ ਆਈ ਆਪਣੇ ਕੋਲ, ਕੱਲ ਸ਼ਾਮਾਂ ਨੂੰ ਕੀਤੀ ਤੇ ਅੱਜ ਤੜਕੇ ਕੀਤੀ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ ਤੇ ਬਾਕੀ ਹਾਈਟ ਸੋਹਣੀ ਆ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਵਾਲ ਹਾਈਟ ਆਪਾਂ ਇਹਦੀ ਅਕਾਊਂਟ ਕਰ ਸਕਦੇ ਆ। ਮਗਰ ਬੱਚੀ ਤੇ ਹੁਣ ਕੋਈ ਤੇਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ। ਠੀਕ ਹੈ।
ਬਾਕੀ ਇਹ ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ,
ਆਹ ਲਓ ਜੀ, ਆਹ ਦੇਖੋ।
ਪੂਰਾ ਮੁੱਠੀ ਥਣ ਆ ਜੀ।
ਠੀਕ ਹੈ ਭਰਾ। ਤੇ ਨਿਤਿਨ ਵੀਰੇ, ਲੈਣ ਦੇਣ ਫਿਰ ਕੀ ਕੀਤਾ ਇਹਦਾ, ਕਿੱਥੋਂ ਤੱਕ ਮੁੱਲ ਮਾਰ ਹੈਗਾ?
ਇਹ ਮੁੱਲ ਸੰਸਾ ਪਚਵੰਜਾ ਹਜ਼ਾਰ ਰੁਪਏ ਕਰਦੇ ਆ, ਬਵੰਜਾ ਹਜ਼ਾਰ ਦੀ ਦੇ ਦਈਏ, ਮੈਂ ਨਾ ਦੇ ਦਈਏ ਬਵੰਜਾ ਹੀ ਦੇ ਦਾਂਗੇ।
ਪਚਵੰਜਾ ਬਵੰਜਾ ਦੀ ਵੇਖ ਲਓ, ਕਸਰਾਂ ਕੁਸਰਾਂ ਕੱਢ ਦੋ
ਆਏ ਆਏ ਗਏ ਮਾਨ ਤਾਨ ਕੱਢ ਕੇ ਛੋਟ ਛੱਪਾ ਸਾਰਾ ਕਰਕੇ ਪੰਜਾਹ ਹਜ਼ਾਰ ਦੀ ਵੈਟ ਦੇ ਦਾਂਗੇ।
ਪੰਜਾਹ ਦੀ।
ਹਾਂਜੀ, ਦੁੱਧ ਸੋਲਾਂ ਸਤਾਰਾਂ ਕਿਲੋ ਵਧੀਆ ਭਰ ਜਾਣਾ ਇਹਨੇ ਵੀ।
ਹਾਂ ਹਾਂ ਲਓ ਜੀ, ਪੰਜਾਹ ਹਜ਼ਾਰ ਦੀ।
ਹਾਂਜੀ, ਬਾਕੀ ਕ੍ਰੋਸ ਇਹਨੇ ਗਰਮੀ ਗੁਰਮੀ ਵੀ ਨਹੀਂ ਮਨਾਉਣੀ।
ਹੂੰ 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 ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੀ ਵੈੜ ਮਿਲ ਜੂਗੀ ਤੁਹਾਨੂੰ। ਠੀਕ ਆ। ਤੇ ਦੁੱਧ ਹੁਣ ਮੌਕੇ ਤੇ ਜਿੰਨਾ ਵੀ ਆ ਉਹਨਾਂ ਆਪਣਾ ਚੋ ਕੇ ਕੋਈ ਵੀ ਆਨਲਾਈਨ ਚਾਹੇ ਵੀਡੀਓ ਕਾਲ ਤੇ ਜਿੱਦਾਂ ਵੀ ਤਸੱਲੀ ਕੋਈ ਕਰਨਾ ਚਾਹੁੰਦਾ ਉੱਦਾਂ ਤੁਸੀਂ ਕਰ ਸਕਦੇ ਜੀ। ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ ਵੱਡੇ ਕੱਦ ਬੁੱਤ ਦੇ ਵਿੱਚ, ਚੌਥਾ ਨੰਬਰ ਆ, ਵੇਰਵਾ ਪਾ ਦਿੰਦੇ ਆ। ਠੀਕ ਹੈ ਜੀ। ਤੇ ਨਿਤਿਨ ਇਹਦੀ ਡਿਟੇਲ ਕੀ ਆ, ਕਰੀਏ ਸਾਂਝੀ?
ਇਹਨੂੰ ਸੰਧੂ ਸਾਹਿਬ ਕੋਲ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਛੇ ਸੱਤ ਕੁ ਦਿਨ।
ਹਾਂਜੀ, ਇਹ ਇਕੱਠੀਆਂ ਹੀ ਆਈਆਂ ਆਪਣੇ ਕੋਲ, ਜੋੜਾ ਇਕੱਠਾ ਹੀ ਆਇਆ।
ਠੀਕ ਆ। ਜੋੜੀ ਇਕੱਠੀ ਆਈ ਆ, ਤੀਜਾ ਚੌਥਾ।
ਹਾਂਜੀ, ਆਹ ਦੋਵੇਂ ਇਕੱਠੀਆਂ ਹੀ ਆਈਆਂ ਕਾਲੀਆਂ ਦੋਵੇਂ।
ਠੀਕ ਆ। ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ ਆਲ,
ਲਓ ਦੋਸਤੋ, ਇਹਦਾ ਮਗਰ ਵੀ ਬੱਚਾ। ਠੀਕ ਆ। ਚੌਥੇ ਨੰਬਰ ਤੇ ਬੈੜ ਆ, ਮਗਰ ਬੱਚਾ। ਤੇ ਹਾਈਟ ਕਾ ਤਾਂ ਇੱਕ ਤੀਜੇ ਨੰਬਰ ਤੇ ਤੁਹਾਨੂੰ ਬੈੜ ਦਿਖਾਈ ਸੀਗੀ, ਉਹਦੇ ਨਾਲੋਂ ਜਿਹੜੀ ਆ ਦੋਸਤੋ ਕਾਫੀ ਵੱਡੀ ਆ, ਫੁੱਲ ਵੱਡੇ ਸਾਈਜ਼ ਵਿੱਚ।
ਇਹ ਸਾਰਿਆਂ ਨਾਲੋਂ ਵੱਡੀ ਹਿਸਾਬ ਨਾਲ ਇਹ ਵੀ।
ਠੀਕ ਆ ਜੀ। ਵਜਨ ਵਟਾ ਵੀ ਪੂਰਾ, ਵੇਲ ਵੂਲ ਦੀ ਵੀ ਚੰਗੀ ਸਪੈਸ਼ਲ, ਲੰਬੀ ਵੀ ਪੂਰੀ ਆ, ਉੱਚੀ ਤੇ ਲੰਬੀ ਪੂਰੀ ਆ। ਤੇ ਹੁਣ ਆ ਛੇ ਸੱਤਾਂ ਦਿਨਾਂ ਦੀ ਮਾਲਾ ਸੂਈ ਆ, ਕੀ ਦੁੱਧ ਥੱਲੇ?
ਇਹ ਥੱਲੇ ਤੇਰਾਂ ਕੁ ਕਿਲੋ ਹੋਊਗਾ ਫਿਲਹਾਲ ਜਿਹੜਾ, ਤੇਰਾਂ ਹੋ ਜੇ ਚੌਦਾਂ ਹੋ ਜੇ, ਮਤਲਬ ਬਾਰਾਂ ਤੋਂ ਚੌਦਾਂ ਕਿਲੋ ਵਿੱਚ ਬਿਲਕੁਲ ਤਿਆਰ ਆ ਜਿਹੜਾ ਚਵਾ ਦਾਂਗੇ ਆਪਾਂ।
ਤੇਰਾਂ ਕਿਲੋ। ਠੀਕ ਹੈ।
ਹਾਂਜੀ,
ਲਓ ਦੋਸਤੋ, ਬਾਰਾਂ ਤੋਂ ਚੌਦਾਂ ਦੇ ਦਰਮਿਆਨ ਜਿਹੜਾ,
ਵਿਖਾਵਾ ਤੇ ਭਾਵੇਂ ਪੰਦਰਾਂ ਕਿਲੋ ਕਰਦੀ, ਪਰ ਉਹ ਗੱਲ ਆਪਾਂ ਗਲਤ ਨਹੀਂ ਕਰਾਂਗੇ ਕੋਈ ਵੀ।
ਹਾਂ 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 ਬਾਰਾਂ ਤੋਂ ਚੌਦਾਂ ਕਿਲੋਆਂ ਦੇ ਦਰਮਿਆਨ ਜਿਹੜੀ ਹੁਣ ਚੱਲ ਰਹੀ ਆ। ਆਹ ਵੇਖੋ ਥਣ। ਲਓ ਜੀ। ਠੀਕ ਆ। ਸੋ ਬਖਾਲਾ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਫਿਰ ਦਿਖਾ ਦਿੰਦੇ ਆ, ਕਰੋ ਚੈੱਕ ਜੀ। ਠੀਕ ਆ। ਸੋ ਹਾਈਟ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਵੱਡੇ ਹਾਈਟ ਕੱਦ ਦੇ ਵਿੱਚ ਆ। ਸੋ ਇੱਕ ਆਈਡੀਆ ਮੰਨ ਕੇ ਤੁਸੀਂ ਆਇਆ ਕਰੋ, ਜਿਹੋ ਜਿਹੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜੇਕਰ ਮੀਡੀਅਮ ਆ ਤਾਂ ਮੀਡੀਅਮ ਮੰਨ ਕੇ ਸੌਦਾ ਤੁਸੀਂ ਕਰਨਾ ਹੁੰਦਾ, ਸਾਈ ਬਿਆਨਾ ਕਰਿਆ ਕਰੋ। ਜਿੱਡੀ ਵੱਡੀ ਹਾਈਟ ਕੱਦ।
ਹੱਡਾ ਪੈਰਾਂ ਦੀ ਬਾਕੀ ਬਹੁਤ ਪੱਕੀ ਆ।
ਠੀਕ ਆ। ਹਾਂ, ਸੋ ਚੰਗੇ ਵੱਡੇ ਸਰੀਰਕ ਢਾਂਚੇ ਦੇ ਵਿੱਚ ਆ। ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ।
ਠੀਕ ਆ। ਤੇ ਬਾਕੀ ਨਿਤਿਨ ਵੀਰੇ ਚੋਣ ਚਾਣ ਦੀ ਇੱਕ ਵਾਰੀ ਜ਼ਰੂਰ ਦੱਸ ਦਿਓ।
ਚੋਣ ਚੋਣ ਦੀ ਆਪਣੀ ਫੁੱਲ ਗਰੰਟੀ ਹੋਊ।
ਠੀਕ ਹੈ ਭਰਾ।
ਹਾਂਜੀ, ਜਿੰਨਾ ਦੁੱਧ ਵਾ ਦਸਾਂ ਨੂੰ ਭਾਵੇਂ ਕਿਲੋ ਦੋ ਝੂਠ ਵੀ ਵਾਜੇ, ਪਰ ਜਿਹੜਾ ਚੋਇਆ ਹੀ ਜਾਣਾ ਉਹ ਚ ਝੂਠ ਰਿਹਾ ਹੀ ਨਾ ਮੁੜ ਕੇ। ਠੀਕ ਹੈ ਕਿ ਨਹੀਂ?
ਹੂੰ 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 ਹੂੰ
ਜੋ ਹੋਊ ਸੱਚ ਦੱਸਾਂਗੇ।
ਬਿਲਕੁਲ। ਤੇ ਕੀ ਮੁੱਲ ਵਾੜੀ ਦੀ?
ਠੀਕ ਹੈ ਕਿ ਨਹੀਂ? ਮੁੱਲ ਇਹਦਾ ਵੀ ਸੰਧੂ ਸਾਹਿਬ ਪਚਵੰਜਾ ਹਜ਼ਾਰ ਰੁਪਏ ਕਰਦੇ ਆ, ਇਹ ਇਕਵੰਜਾ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ, ਇਕਵੰਜਾ ਦੀ।
ਹਾਂ, ਇਕਵੰਜਾ ਦੀ, ਸਗਨ ਸਕੀਮ ਵਾਲਾ ਕੰਮ।
ਸਗਨ ਸਕੀਮ ਵਾਲਾ ਕੰਮ।
ਤਾਂ ਦੋਸਤੋ ਇਕਵੰਜਾ ਹਜ਼ਾਰ ਦੀ ਲਾਸਟ ਲੈ ਦੇ।
ਦੁੱਧ ਇਹ ਵੀ ਸੋਲਾਂ ਸਤਾਰਾਂ ਕਿਲੋ ਵਧੀਆ ਚਵਾ ਜਾਣਾ ਇਹਨੇ, ਕੋਈ ਉਦਾਂ ਦੀ ਗੱਲ ਹੈ ਨਹੀਂ ਇਹਨੂੰ, ਜਿੱਧਰ ਮਰਜ਼ੀ ਕੋ ਭੱਜਾ ਫਿਰੇ।
ਹਾਂ ਹਾਂ ਠੀਕ ਆ ਜੀ। ਹੂੰ ਲਓ ਜੀ, ਇਕਵੰਜਾ ਹਜ਼ਾਰ ਦੀ ਭਰਾਵੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਕੱਦ ਕਾਠ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਮਗਰ ਵੀ ਇਹਦੇ ਵੱਛਾ ਮੇਲ ਕਾਫ। ਇਸ ਤੋਂ ਬਾਅਦ ਨਿਤਿਨ ਆਪਣੇ ਕੋਲ ਜਿਹੜੀਆਂ ਆ ਗਈਆਂ ਇਧਰ ਝੋਟੀਆਂ,
ਝੋਟੀਆਂ ਪਹਿਲਣ ਆ ਜੀ, ਪਹਿਲਣ ਆ ਗਈ।
ਇਹ ਪਹਿਲਣ ਆ ਗਈ। ਠੀਕ ਹੈ ਜੀ।
ਹਾਂਜੀ,
ਲੈ ਵੀ ਝੋਟੀ ਦੋਸਤੋ ਬਹੁਤ ਪਿਆਰੀ ਆ, ਕੁੰਡੀ ਚੂਰ ਆ ਬਿਲਕੁਲ, ਠੀਕ ਹੈ ਜੀ। ਰਿੰਗ ਸਿੰਘ
ਦੋ ਇਹ ਮੂੰਹੋਂ ਦੋਵੇਂ ਦੰਦ ਹੈ, ਸਵਾ ਦੋ ਸਾਲਾਂ ਦੀ ਹੋਊਗੀ, ਦੋ ਦੋ ਸਵਾ ਦੋ ਸਾਲ ਦੀ ਇੱਥੇ ਉਮਰ ਹੋਣੀ ਹੈ।
ਹੈ, ਦੋਂਦੀ ਹੈ
ਦੋਂਦੀ ਮੇਰੇ ਹਿਸਾਬ ਨਾਲ ਦੋਂਦੀ ਹੋਣੀ ਚਾਹੀਦੀ ਹੈ। ਆ ਲਓ ਦੋਂਦੀ ਹੈ,
ਦੋ। ਕਿੰਨੇ ਕੁ ਦਿਨ ਹੋ ਗਏ ਨਿਤਿਨ ਇਹਨੂੰ?
ਇਹ ਪਰਸੋਂ ਸੂਈ ਆ,
ਠੀਕ ਹੈ ਜੀ। ਲਓ ਜੀ, ਸੋ ਦੋਸਤੋ ਪਰਸੋਂ ਦੀ ਸੂਈ ਆ, ਠੀਕ ਆ ਜੀ, ਤੀਜਾ ਦਿਨ ਆ ਸੂਈ ਨੂੰ, ਤੇ ਦੋਂਦੀ ਝੋਟੀ ਆ। ਮਗਰ ਦੇ ਬੱਚਾ ਕੀ ਆ ਗਿਆ ਵੀਰ?
ਕੱਟੀ ਆ, ਉਹ ਖੜੀ।
ਮਗਰ ਕੱਟੀ ਆ ਗਈ। ਲੈ ਵੀ ਠੀਕ ਹੈ, ਕੱਟੀ ਵੀ ਬਹੁਤ ਖੂਬਸੂਰਤ ਆ ਦੋਸਤੋ, ਤੁਹਾਨੂੰ ਦਿਖਾਈ ਜਾਊਗੀ ਵੀਡੀਓ ਦੇ ਵਿੱਚ। ਇੱਕ ਵਾਰੀ ਆ ਫੇਸ ਇੱਕ ਵਾਰੀ ਨਿਤਿਨ ਖੜੇ ਹੋ, ਆ ਦਿਖਾਇਓ। ਆ ਲਓ ਜੀ, ਠੀਕ ਹੈ।
ਲਓ ਜੀ, ਇਹ ਸੋਹਣੀ ਸੋਹਣੀ ਬਹੁਤ ਆ।
ਸੋ ਜਿਹੜੇ ਵੀਰ ਕਾਫੀ ਸ਼ੌਂਕ ਰੱਖਦੇ ਵੀ ਸ਼ੌਕੀਨ ਪਸ਼ੂ ਖਰੀਦਣਾ ਦੋਸਤੋ, ਸ਼ੌਕੀਨੀ ਵਾਲੇ ਪਾਸਿਓਂ ਪੂਰੀ ਚਿੱਬ ਕੱਢ ਆ।
ਲਓ ਜੀ,
ਲੈ ਵੀ, ਠੀਕ ਆ, ਦੇਖੋ ਜੀ, ਠੀਕ ਆ, ਦੋਂਤ ਦੇ ਦੰਦ ਇਹਦੇ ਬਰਾਬਰ ਵੀ ਨਹੀਂ ਕੀਤੇ ਹੈ।
ਲਓ ਜੀ,
ਆ ਲਓ। ਅੱਛਾ ਨਿਤਿਨ, ਸੂਈ ਨੇ ਇੱਕ ਵਾਰੀ ਫੇਰ ਦੱਸ ਦਈਏ ਕਿੰਨੇ ਕੁ ਦਿਨ ਹੋਏ ਆ?
ਇਹਨੂੰ ਸੂਈ ਨੂੰ ਤਿੰਨ ਕੁ ਦਿਨ ਹੋ ਗਏ, ਤੀਜਾ ਦਿਨ ਅੱਜ।
ਤੀਜਾ ਦਿਨ, ਠੀਕ ਆ ਜੀ।
ਬੋਲਾ ਗਿਣ ਲੈ, ਦੁੱਧ ਗਿਣ ਲੈ, ਕੋਈ ਸੱਤ ਅੱਠ ਕਿਲੋ ਹੈਗਾ।
ਸੱਤ ਅੱਠ ਕਿਲੋ, ਠੀਕ ਆ ਵੀਰ।
ਹਾਂਜੀ, ਝੋਟੀ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂਗੀ, ਸਹੀ ਸੇਵਾ ਵਾਲਾ ਕੋਈ ਕਰ ਲੇ ਤੇ।
ਲਓ ਜੀ।
ਬਾਕੀ ਵਖਾਲੀ ਫੂਲੀ ਬਹੁਤ ਸੋਹਣੀ ਹੈ ਤੇ ਸ਼ਕੀਨੀ ਤੇ ਕਰਮ ਵਾਲੀ ਕੁੱਟ ਕੁੱਟ ਕੇ ਭਰੀ ਹਿਸਾਬ ਨਾਲ
ਹੂੰ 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 ਲਓ ਦੋਸਤੋ, ਸ਼ੌਕੀਨ ਵਾਲੇ ਪਾਸੇ ਵੀ ਪੂਰੀ ਆ ਕਰਮਾਂ ਵਾਲੀ ਸੌ ਪਰਸੈਂਟ, ਤੇ ਹਵਾਨੇ ਲੇਵੇ ਦੀ ਸਾਫ ਸੁਥਰੀ ਆ। ਤੇ ਸਭ ਤੋਂ ਵੱਡੀ ਗੱਲ ਹੈ ਵੀ ਦੋਸਤੋ ਬਿਲਕੁਲ ਸਹੀ ਟਾਈਮ ਤੇ ਸੂਈ ਆ ਕਰਮਾਂ ਵਾਲੀ, ਚੰਗੀ ਸੇਵਾ ਦੇ ਵਿੱਚ, ਚੰਗੀ ਸੰਭਾਲ ਦੇ ਵਿੱਚ ਰਹੀ ਆ, ਜਿਹੜੀ ਬਿਲਕੁਲ ਦੋਂਦੀ ਕੱਟੀ, ਬਿਲਕੁਲ ਸੂਫੀ ਆ, ਤੇ ਮਗਰ ਵੀ ਕੱਟੀ, ਆਪ ਵੀ ਕੱਟੀ, ਠੀਕ ਹੈ ਜੀ।
ਹੋਇਆ।
ਤੇ ਆਹ ਵੇਖੋ ਅਡਰ ਦੀ ਕੁਆਲਿਟੀ ਬੈਕ ਸਾਈਡ ਤੋਂ।
ਆ ਕੱਟੀ ਇਸੇ ਦੀ ਹੈ।
ਲਓ ਵੀ, ਬਹੁਤ ਖੂਬਸੂਰਤ ਸ਼ਾਨਦਾਰ, ਠੀਕ ਹੈ ਜੀ, ਕੁਆਲਿਟੀ ਦੀ ਇਹ ਝੋਟੀ ਵਿਕਾਊ ਆ। ਤੇ ਅੱਗੇ ਜਿਹੜਾ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਜਰੂਰ ਤੁਸੀਂ ਵਿਜ਼ਿਟ ਕਰਕੇ ਆਪਣੀ ਅੱਖੀ ਵੀ ਜਰੂਰ ਦੇਖ ਲਿਓ, ਹੱਥੀਂ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਬਾਕੀ ਇਹ ਵੀ ਠੰਡੀ ਆ,
ਤੇ ਬਹੁਤ ਸੋਹਣਾ ਭਾਂਡਾ, ਚੌਰਸ ਮੁੱਢ ਤੋਂ ਲੇਵਾ ਤੇ ਥਣ ਥੁਣ ਦੀ ਬਹੁਤ ਸੋਹਣੀ ਕੁਆਲਿਟੀ ਆ, ਕਰੋ ਚੈੱਕ।
ਚੋਣ ਚੂਣੀ ਬਹੁਤ ਸੋਹਣੀ, ਫਿਰ ਮਿਲਦੀ ਬੱਚੇ ਤੇ, ਨਹੀਂ ਤੇ ਪਹਿਲਾਂ ਨਾ ਬੱਚਾ ਲਾਗੇ ਨਹੀਂ ਹੋਣ ਦਿੰਦੀਆਂ।
ਹਾਂ ਬਿਲਕੁਲ ਜੀ ਬਿਲਕੁਲ। ਤੇ ਨਿਤਿਨ ਵੀਰੇ, ਚਲੋ ਪਸ਼ੂ ਆਪਾਂ ਸੇਲ ਕਰਦੇ ਪਏ ਆ ਤੇ ਝੋਟੀ ਦੀ ਕੀ ਡਿਮਾਂਡ?
ਝੋਟੀ ਡਿਮਾਂਡ ਸੰਧੂ ਸਾਹਿਬ ਇੱਕ ਪੰਜ ਕਰ ਲਈਏ, ਮੈਂ ਨਾ
ਮੈਂ ਨਾ ਵੀ ਯਾਰ ਇਹਨਾਂ ਨਾ ਕਰੀਏ, ਥੋੜਾ ਜਾਇਜ਼ ਜਿਹਾ ਕਰ ਦਈਏ।
ਲੱਖ ਦੇ ਦਈਏ,
ਥੱਲੇ ਆਉਂਦੀ ਹੈ, ਵੇਖ ਲਾ ਕੰਜਨੇ ਦੀ ਹੁੰਦੀ ਹੈ।
ਦੋ ਹੋਰ ਘੱਟ ਕਰ ਦਈਏ, ਦੋ ਹੋਰ ਘੱਟ ਕਰ ਦਈਏ,
ਹੈ ਨਹੀਂ, ਦੋ ਦੋ ਕਰਕੇ ਵੱਡੀ ਛਾਲ ਮਾਰਦੀ ਹੈ। ਹਾਂ,
ਚ ਪਚਾਨਵੇਂ ਹਜ਼ਾਰ ਦੇ ਦਾਂਗੇ ਸੰਧੂ ਸਾਹਿਬ।
ਪਚਾਨਵੇਂ ਦੀ।
ਹਾਂਜੀ,
ਲੈ ਵੀ ਪਚਾਨਵੇਂ ਹਜ਼ਾਰ ਦੇ ਵੀਰ ਨੇ ਤਾਂ ਦਾ ਵੀ ਦੇ ਦਾਂਗੇ ਕਸਰਾਂ ਕੁਸਰਾਂ ਕੱਢ ਕੇ। ਤੇ ਬਾਕੀ ਦੋਸਤੋ ਝੋਟੀ ਦੀ ਖੂਬਸੂਰਤੀ ਆ, ਸ਼ੋਅ ਕੁਆਲਿਟੀ ਆ ਪੂਰੀ, ਠੀਕ ਆ। ਸਿੰਗੀ ਸੁੰਗੀ ਬਹੁਤ ਸੋਹਣੀ ਆ।
ਮੂਰਤੀ ਦਾ ਹਿਸਾਬ ਨਾਲ ਇਹ ਹਿਸਾਬ ਨਾਲ ਸੰਧੂ ਸਾਹਿਬ ਵਾਧੇ ਬੰਦੀ ਆ, ਜਿੱਥੇ ਮਰਜ਼ੀ ਕੋਈ ਲਈ ਫਿਰੇ ਇਹਨੂੰ।
ਹੂੰ ਬਹੁਤ ਸ਼ੌਕੀਨ ਆ ਸਾਰੇ ਪਾਸੇ ਦੋਸਤੋ, ਅੰਗ ਪੈਰ ਪੂਰੇ ਆ, ਕਰਮਾਂ ਵਾਲੀ ਬਹੁਤ ਵਧੀਆ। ਤੇ ਮਗਰ ਵੀ ਕੱਟੀ ਆ, ਕੱਟੀ ਵੀ ਬਹੁਤ ਸ਼ਾਨਦਾਰ ਕੁਆਲਿਟੀ ਦੀ ਆ, ਜੈਡ ਬਲੈਕ ਆ, ਕੁਝ ਕੁ ਦੋ ਕੁ ਇੰਚ ਪੂਛ ਵਾਈਟ ਹੋਊਗੀ ਕੱਟੀ ਦੀ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ। ਤੇ ਨਿਤਿਨ, ਜਿਹੜੀ ਆਪਣੇ ਕੋਲ ਸੈਕਿੰਡ ਆ ਆ ਗਈ ਆਪਣੇ ਲਾਸਟ ਮੱਝ ਨੀਲੀ ਚ ਆ ਗਈ।
ਹਾਂਜੀ, ਇਹ ਨੀਲੀ ਦੀ ਆ ਗਈ ਝੋਟੀ, ਗੱਭਣ ਆ ਇਹ, ਗੱਭਣ ਆ ਝੋਟੀ।
ਹਾਂ, ਇਹ ਗੱਭਣ ਹੈ, ਠੀਕ ਆ।
ਇਹਦੇ ਸੰਧੂ ਸਾਹਿਬ ਪੰਦਰਾਂ ਤਰੀਕ ਨੂੰ, ਪੰਦਰਾਂ ਜਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂ
ਪਾਣੀ ਪੰਦਰਾਂ ਕਿਹਾ ਸੀ ਉਹਨਾਂ ਕੇ, ਸੋਲਾਂ ਕਿਹਾ ਸੀ, ਜਿੱਥੇ ਮਰਜ਼ੀ ਕੋਈ ਮੰਨ ਲਏ। ਵੈਸੇ ਦੋ ਚਾਰ ਦਿਨ ਹੈਗੇ ਮਗਰ ਸੂਣ ਚ ਇਹਦੇ।
ਆ ਠੀਕ ਆ।
ਤੇ ਬਾਕੀ ਹੈਗੀ ਖਬਰਦਾਰ ਹੈ, ਸਿੰਗਲ ਹੱਡੀ ਦੀ ਝੋਟੀ ਆ, ਚੰਮ ਵੀ ਪੂਰਾ ਪਤਲਾ ਤੇ ਬਹਾਨਾ ਵੀ ਹਿਸਾਬ ਨਾਲ
ਲਓ ਵੀ ਦੋਸਤੋ, ਮਾਰਕਿੰਗ ਦੀ ਗੱਲ ਕਰ ਲਈਏ ਤਾਂ ਮਾਰਕਿੰਗ ਚਾਰੇ ਖੋਰ ਅਗਲੇ ਪੈਰਾਂ ਤੇ ਜਵਾਬ ਤੇ ਮਗਰਲੇ ਖੋਰ ਧੋਤੇ ਆ ਗਿੱਠ ਗਿੱਠ, ਪੂਛ ਉੱਪਰ ਤੱਕ ਵਾਈਟ ਆ। ਆਰਡਰ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖੋ ਬਨਾਥ ਨਾਲ ਸਾਰ ਦੇ ਨਾਲ ਟੱਚ ਹੁੰਦਾ ਪਿਆ, ਠੀਕ ਹੈ ਜੀ।
ਐਚ ਐਫ ਐਚ ਐਫ ਗਾਵਾਂ ਵਾਂਗੂ ਸੰਧੂ ਸਾਹਿਬ ਪੂਰਾ ਲੇਵਾ ਤਿਆਰ ਹੈ ਜੀ।
ਧੁੰਨ ਤੋਂ ਲੈ ਕੇ ਸੂਹ ਨਾਲ ਜਿਹੜਾ ਟੱਚ ਕਰਦਾ ਪਿਆ, ਲੇਵੇ ਦੀ ਬਣਤਰ ਵੇਖੋ, ਆਹ ਦੇਖੋ ਜੀ, ਠੀਕ ਹੈ ਜੀ।
ਜਿੰਨੀ ਇਹਦੀ ਚੌਦਾਂ ਪੰਦਰਾਂ ਕਿਲੋ ਦੀ ਸੰਧੂ ਸਾਹਿਬ ਗਰੰਟੀ ਆਈ ਹੈ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਕੱਦ ਜਿਹੜਾ ਦੋਸਤੋ ਵੱਡਾ, ਕੱਦ ਕਾਠ ਵੱਡਾ, ਪੁੱਠੇ ਪੱਠ ਤੋਂ ਪੂਰੀ ਉੱਚ- ਉੱਚਾ ਪੁੱਠਾ, ਠੀਕ ਹੈ ਜੀ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਸੂਬਿਆਂ ਦੇ ਵਿੱਚ ਬੇਸ਼ੱਕ ਕੋਈ ਵੀਰ ਆਪਦੀ ਸਮਝ ਵੇਖ ਲਏ, ਕੋਈ ਦੂਜਾ ਮੰਨ ਲੇ, ਠੀਕ ਆ।
ਇਹ ਨਹੀਂ ਦੂਜਾ ਸੂਆ ਹੀ ਆਪਣੇ ਬੰਦਿਆਂ ਕੋਲ ਲਈ ਆ ਸੰਧੂ ਸਾਹਿਬ, ਉਹਨਾਂ ਦੇ ਘਰ ਦੀ ਝੋਟੀ ਆ।
ਅੱਛਾ ਜੀ, ਅੱਛਾ, ਆਹ ਲਓ ਜੀ, ਠੀਕ ਹੈ। ਆਹ ਫੇਸ ਕੁਆਲਿਟੀ ਤੋਂ ਜੀ, ਠੀਕ ਆ। ਸਿੰਘ ਜਿਹੜੇ ਦੋਸਤੋ ਬਿਲਕੁਲ ਛੋਟੇ ਆ, ਪਿਛਾਂਹ ਨੂੰ ਜਾ ਕੇ ਵੇਖੋ, ਠੀਕ ਹੈ, ਨਾਲ ਲੱਗਾ ਸਿੰਘ, ਦੋਵੇਂ ਸਿੰਘਾਂ ਦਾ ਸਾਈਜ਼ ਇੱਕੋ ਜਿਹਾ।
ਉਹ ਮੋੜਦੀ ਵੀ ਪਰਲਾ ਸਿੰਘ ਮੁੜ ਗਿਆ ਹਿਸਾਬ ਨਾਲ ਲੱਗਦਾ ਵੀ।
ਅੱਛਾ ਜੀ, ਠੀਕ ਹੈ। ਤੇ
ਬਾਕੀ ਲੇਵਾ ਬਹੁਤ ਸੋਹਣਾ ਐਚ ਐਫ ਗਾਵਾਂ ਵਾਂਗੂ ਆ,
ਹੂੰ ਇਹ ਚੰਗਾ ਵਲੀ ਬੈਠੀ ਕਰਮਾਂ ਵਾਲੀ, ਥੱਬਿਆਂ ਦੇ ਥੱਬੇ ਵਲੀ ਬੈਠੀ ਆ।
ਜਿੰਨੀ ਗਾਂਹ ਨੂੰ ਉਨੀ ਪਛਾਣ ਨੂੰ ਆ।
ਤੇ ਬਾਕੀ ਖੋਲ ਕੇ ਇੱਕ ਵਾਰੀ ਦੋਸਤੋ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਦੋ ਦਿਨ ਲੈ ਜੇ ਕਰਮਾਂ ਵਾਲੀ, ਹੋ ਸਕਦਾ ਵੀ ਜਾਂਦਿਆਂ ਵੀ ਕਰਮਾਂ ਵਾਲੀ ਕੋਈ ਸਫ਼ਰ ਦੇ ਵਿੱਚ ਸੂਪੇ।
ਤੇ ਪੰਦਰਾਂ ਤਰੀਕ ਇੱਥੇ ਤੇ ਆਪਣੇ ਕੋਲ ਬੱਜੀ ਇੱਥੇ ਨਹੀਂ ਸੁਣਦੀ ਅਜੇ, ਇੱਥੇ ਜੀਜੂ ਹਿਸਾਬ ਨਾਲ ਲੱਗਾ ਇਹਦਾ।
ਹਾਂ ਹਾਂ ਹਾਂ, ਹਾਂਜੀ ਹਾਂਜੀ
ਤੇ ਬਾਕੀ ਇਹ ਪੈਣਾ ਕੱਢ ਜੇ ਤੇ ਕੁਛ ਕਹਿ ਨਹੀਂ ਸਕਦੇ।
ਬਿਲਕੁਲ। ਆ ਲਓ ਜੀ, ਲਓ ਦੋਸਤੋ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ, ਠੀਕ ਆ। ਅਡਰ ਕੁਆਲਿਟੀ ਕਾਫੀ ਸੋਹਣੀ ਆ, ਬਾਕੀ ਸਰੀਰਕ ਬਣਤਰ ਵੀ ਸੋਹਣੀ ਆ ਮੱਝ ਦੀ। ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਵੇਖ ਕੇ ਚੈੱਕ ਕਰ ਸਕਦੇ ਜੇ, ਠੀਕ ਆ। ਸੋ ਤਿੱਪ ਕੋ ਕੋਈ ਕੋਈ ਵੀਰ ਲੈ ਕੇ ਜਾ ਸਕਦਾ ਦੋਸਤੋ, ਜਦੋਂ ਤੱਕ ਪਸ਼ੂ ਸੂੰਦਾ ਨਹੀਂ, ਆਪਣੀ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਬਾਕੀ ਕਰਮਾਂ ਵਾਲੀ ਜਾਂ ਭਾਂਡਾ ਭੁੰਡਾ ਬਹੁਤ ਸੋਹਣਾ, ਚੰਗਾ ਦੁੱਧ ਚੋਲੋਗੇ ਜਿਹੜੀ ਚੰਗੀ ਸੇਵਾ ਕਰ ਲਓ।
ਇਹਦੀ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਆਈ ਆਪਾਂ ਨੂੰ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ, ਵੀ ਇੰਨਾ ਦੁੱਧ ਕੱਢੂਗੀ ਝੋਟੀ, ਕਿਉਂਕਿ ਬਾਰਾਂ ਕਿਲੋ ਪਹਿਲਾਂ ਚਵਾ ਗਈ ਉਹਨਾਂ ਨੂੰ।
ਹੂੰ
ਉਹਨਾਂ ਘਰ ਦੀ ਝੋਟੀ ਕਿਸੇ ਬੰਦੇ ਮਤਲਬ ਵਪਾਰੀ ਤੋਂ ਲਈ, ਘਰ ਚੋਂ ਲਈ ਆਪਦੇ ਬੰਦਿਆਂ ਨੂੰ।
ਹੂੰ ਹੂੰ
ਥਣ ਭਾਂਡੇ ਦੀ ਖਬਰਦਾਰ ਆ।
ਠੀਕ ਹੈ ਬਈ ਨਿਤਿਨ, ਤੋਰ ਲਈਏ। ਲਓ ਜੀ, ਸੋ ਦੋਸਤੋ ਲਾਸਟ ਵਿੱਚ ਇਹ ਝੋਟੀ ਆਪਾਂ ਤੁਹਾਨੂੰ ਇਹ ਮੱਝ ਤੁਹਾਨੂੰ ਦਿਖਾਉਣੀ ਸੀਗੀ। ਬਾਕੀ ਗੱਭਣ ਆ ਕਰਮਾਂ ਵਾਲੀ, ਦੋ ਦਿਨ ਲੈ ਜਾ, ਤਿੰਨ ਦਿਨ ਲੈ ਜਾ, ਜਾਂਦਿਆਂ ਵੀ ਸੂ ਸਕਦੀ ਸਫ਼ਰ ਦੇ ਦੌਰਾਨ ਵੀ, ਕਿਉਂਕਿ ਤਿਆਰੀ ਮੁਕੰਮਲ ਆ ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ, ਸਿੰਗਲ ਹੱਡੀ ਦੇ ਵਿੱਚ। ਲੈ ਵੀ ਨਿਤਿਨ ਵੀਰੇ, ਇਹਦੀ ਡਿਮਾਂਡ ਕੀ ਕਰਤੀ ਜੇ ਫਿਰ?
ਸੰਧੂ ਸਾਹਿਬ ਇਹਦੀ ਕਰਦੇ ਆ ਇੱਕ ਦਾ ਇੱਕ ਦਾ ਇੱਕ ਪੰਜ ਦੀ ਝੋਟੀ ਦੇਵਾਂਗੇ।
ਇੱਕ ਦਸ। ਹਾਂਜੀ, ਠੀਕ ਹੈ।
ਆਏ ਗਏ ਦਾ ਮਾਨਦਾਨ ਕਰਕੇ ਇੱਕ ਲੱਖ ਦੋ ਹਜ਼ਾਰ ਦੀ ਝੋਟੀ ਦੇ ਦਾਂਗੇ ਅਖੀਰ ਨੂੰ।
ਹਾਂ, ਇੱਕ ਲੱਖ ਦੋ ਦੀ।
ਹਾਂਜੀ
ਲਓ ਵੀ ਭਰਾਵੋ, ਇੱਕ ਲੱਖ ਦੋ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਪੂਰੀ ਤੁਸੀਂ ਝੋਟੀ ਵੇਖ ਲਈ ਆ, ਠੀਕ ਆ ਜੀ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਨੰਬਰ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ। ਨਿਤਿਨ ਬਾਈ, ਇਹ ਪਸ਼ੂ ਸੀ ਅੱਜ ਆਪਣੇ ਕੋਲ ਛੇ ਨਗ ਟੋਟਲ ਹੈ।
ਹਾਂਜੀ।
ਠੀਕ ਹੈ ਭਰਾ, ਤੇ ਨੰਬਰ ਕਰ ਦਈਏ ਸਾਂਝੇ?
ਨੰਬਰ ਆਪਣਾ ਅਠਾਨਵੇਂ ਸੱਠ ਅਠਾਹਠ ਚੁਰਾਸੀ ਚਾਰ ਸੱਠ।
ਹਾਂ, ਠੀਕ ਹੈ ਭਰਾ।
ਹਾਂਜੀ, ਤੇ ਇਹ ਆਪਣਾ ਦੋ ਗੱਲਾਂ ਕਰ ਲਈਏ ਹੋਰ।
ਹੂੰ
ਇੱਕ ਤੇ ਜਿਹੜਾ ਕੋਈ ਸੱਜਣ ਮਿੱਤਰ ਕੋਈ ਸਾਈ ਬਿਆਨਾ ਪਾਉਂਦਾ, ਉਹ ਸਾਈ ਬਿਆਨਾ ਪਾਵੇ ਪੱਕਾ, ਹਜ਼ਾਰ ਪੰਦਰਾਂ ਸੌ ਪਾ ਕੇ ਕੋਈ ਜਾਨਵਰ ਨਾ ਰੋਕੇ, ਕਿਉਂਕਿ ਮੁੜ ਕੇ ਆ ਕੇ ਬੰਦਾ ਹੌਲੀ ਕਰਨਾ, ਨਹੀਂ ਮੇਰੇ ਕੋਈ ਘਰ ਦੇ ਨਹੀਂ ਮੰਨਦੇ।
ਹੂੰ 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 ਹੂੰ
ਦੂਜੀ ਗੱਲ ਇਹ ਆ ਵੀ ਆਪਦੀ ਸਲਾਹ ਕਰਕੇ ਫਿਰ ਕੋਈ ਫਿਰ ਜਾਨਵਰ ਲਿਆ ਕਰੋ।
ਹੂੰ ਹੂੰ
ਸਾਈ ਬਿਆਨਾ ਕਰਕੇ ਫਿਰ ਕਹਿੰਦੇ ਮੇਰੇ ਘਰ ਦੇ ਨਹੀਂ ਮੰਨਦੇ ਜਾਂ ਹੋਰ ਕੋਈ ਗੱਲਬਾਤ ਕਹਿ ਦਿੰਦੇ ਅੱਗੋਂ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਸਾਈ ਪੱਕੀ ਪਾਵੇ ਕੋਈ, ਜਿਹੜਾ ਜਿੰਨੇ ਜਿਹੜਾ ਜਾਨਵਰ ਦੀ ਸਾਈ ਪਾਉਣੀ ਨਾ, ਸਾਈ ਪੱਕੀ ਪਾਇਆ ਕਰੋ, ਠੀਕ ਹੈ ਕਿ?
ਹੂੰ ਹੂੰ ਬਿਲਕੁਲ।
ਬਾਕੀ ਆਪਦੀ ਤਸੱਲੀ ਕਰੋ, ਨਹੀਂ ਆ ਸਕਦਾ ਤੇ ਆਪਦੀ ਵੀਡੀਓ ਕਾਲ ਤੇ ਜੋੜੋ।
ਹੂੰ ਹੂੰ
ਪਹਿਲੀ ਗੱਲ ਤੇ ਕੋਸ਼ਿਸ਼ ਇਹ ਕਰੋ ਵੀ ਸੱਜਣ ਮਿੱਤਰ ਆ ਹੀ ਜਾਵੇ ਇੱਥੇ, ਠੀਕ ਹੈ ਕਿ ਨਹੀਂ?
ਹੂੰ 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 ਬਿਲਕੁਲ।
ਦੋਵੇਂ ਡੰਗ ਦੀ ਚਵਾਈ ਕਰਕੇ ਫਿਰ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਕੀ ਤਸੱਲੀ ਕਰਨ ਤੋਂ ਪਹਿਲਾਂ ਜਿਹੜਾ ਸਾਈ ਬਿਆਨਾ ਵੀਰਾਂ ਦਾ ਵੀ ਪੱਕਾ ਪਾ ਦਿਆ ਕਰੋ। ਇੱਥੇ ਆ ਕੇ ਆਪਣੀ ਅੱਖੀ ਵੇਖਿਆ ਕਰੋ ਚੀਜ਼, ਚੋਇਆ ਕਰੋ, ਤਸੱਲੀ ਕਰਿਆ ਕਰੋ, ਠੀਕ ਆ ਜੀ। ਤੇ ਕਿਉਂਕਿ ਕਿਸੇ ਪਾਸੇ ਕੋਈ ਕਾਜ ਨਹੀਂ ਗਾ, ਜੇਕਰ ਕੋਈ ਕਾਜ ਵਾਲੀ ਚੀਜ਼ ਹੈਗੀ ਆ ਤੇ ਨਗ ਜਿਹੜੇ ਕਾਫੀ ਹੁੰਦੇ ਆ, ਇੱਕ ਨਹੀਂ ਦੂਜਾ, ਦੂਜਾ ਪਸੰਦ ਆ ਜਾਊਗਾ, ਦੂਜਾ ਨਹੀਂ ਤੀਜਾ, ਪਸ਼ੂ ਹੁੰਦੇ ਆ ਮੌਕੇ ਤੇ, ਠੀਕ ਆ।
ਜਿਹੜਾ ਆ ਜਾਵੇ ਮਤਲਬ ਖਾਲੀ ਮੁੜ ਕੇ ਨਾ ਜਾਊਗਾ ਬੰਦਾ, ਜਾਨਵਰ ਲੈਣ ਦੀ ਨੀਚ ਆਇਆ ਹੋਵੇ ਸਹੀ ਇੱਥੇ ਵੀ ਜਿੰਨੇ ਲੈਣਾ ਲੈਣਾ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂ
ਬਾਕੀ ਇੱਥੇ ਜਾਨਵਰ ਹਰ ਤਰ੍ਹਾਂ ਦਾ ਮਿਲ ਜਾਊਗਾ, ਬੰਦਾ ਹੋਵੇ ਲੈਣ ਵਾਲਾ ਅੱਗੋਂ, ਠੀਕ ਹੈ ਕਿ?
ਹਾਂ, ਠੀਕ ਆ ਜੀ, ਠੀਕ ਆ।
ਬਾਕੀ ਆਪਣੇ ਕੋਲ ਤਿੰਨ ਵਹਿੜਾਂ ਹੋਰ ਹੈਗੀਆਂ, ਦੋ ਪਹਿਲਣਾ ਤੇ ਇੱਕ ਦੂਜੇ ਸੂਏ ਸੂਣ ਵਾਲੀ ਆ, ਹਫਤਾ ਹਫਤਾ ਕੱਢਦੀਆਂ।
ਹੂੰ ਹੂੰ ਠੀਕ ਆ।
ਦੇਖੋ ਸੱਜਣ ਮਿੱਤਰ ਚਾਹਵਾਨ ਚੰਗਾ ਹੈਗਾ ਵੀ ਪੈਸੇ ਤਿੰਨੇ ਗੱਭਣਾ, ਦਸ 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 ਦਿਨ ਕੱਢਦੀਆਂ।
ਗੱਬਣਾ ਤਿੰਨੇ ਗੱਬਣਾ। ਲਓ ਵੀ ਗੱਬਣਾ ਵਹਿੜਾ ਦੋਸਤੋ।
ਕੋਈ ਸੱਜਣ ਮਿੱਤਰ ਚੰਗਾ ਹੈਗਾ ਪੈਸੇ ਲਾਉਣ ਵਾਲਾ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਪਹਿਲਣਾ ਵੱਛੀਆਂ ਦੁੱਧ ਮਤਲਬ ਵੀਹ ਤੋਂ ਬਾਹਰ ਦੇਣਗੀਆਂ। ਇੱਕ ਚਿੱਟੇ ਰੰਗ ਦੀ ਵਹਿੜ ਦੂਜੇ ਸੂਏ, ਉਹ ਮਤਲਬ ਪੱਚੀ ਤੀਹ ਕਿਲੋ ਦੁੱਧ ਦਊਗੀ, ਵਧੀਆ ਦਿਨ ਲੈਂਦੀ ਆ ਦਸ ਦਸ।
ਹਾਂ ਹੂੰ ਹੂੰ ਠੀਕ
ਜੇ ਕੋਈ ਪੈਸੇ ਭਰਨ ਵਾਲਾ ਹੈਗਾ ਤੇ ਆਪਣੇ ਕੋਲ ਵੀ ਤਿਆਰ ਖੜੀਆਂ ਇੱਥੇ, ਲੈ ਕੇ ਜਾ ਸਕਦਾ।
ਤਿੰਨ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਤਿੰਨ ਵਹਿੜਾਂ ਹੋਰ ਅਵੇਲੇਬਲ ਨੇ, ਗੱਭਣਾ, ਕੋਈ ਹਫ਼ਤਾ ਅੱਠ ਅੱਠ ਦਿਨ ਹਜੇ ਲੈਂਦੀਆਂ ਨੇ। ਉਹਨਾਂ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਜੀ, ਉਹ ਵੀ ਮੌਜੂਦ ਨੇ ਹੁਣ ਮੌਕੇ ਤੇ। ਸੋ ਦੋਸਤੋ, ਇਹ ਪਸ਼ੂ ਅੱਜ ਤੁਹਾਨੂੰ ਦਿਖਾਉਣੇ ਸੀ ਆਪਾਂ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।